ਨਮਸਕਾਰ ਕਰਦੇ ਆ ਨਗਰ ਕੀਰਤਨ ਥੋੜਾ ਥੋੜਾ ਰਵਾਨਾ ਕਰੀ ਚੱਲੋ, ਤਾਂ ਕਿ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਉਹ ਗੁਰੂ ਕੀ ਸੰਗਤ ਮੱਥਾ ਟੇਕ ਕੇ ਅੱਗੇ ਅੱਗੇ ਥੋੜਾ ਥੋੜਾ ਵਧੀ ਚੱਲੋ। ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਥੋੜੇ ਥੋੜੇ ਸਹਿਜੇ ਸਹਿਜੇ ਚੱਲਣ ਦੀ ਖੇਚਲਾ ਕਰੋ, ਤਾਂ ਕਿ ਆਪਾਂ ਨਗਰ ਕੀਰਤਨ ਹੈ ਜਿਹੜਾ ਉਹ ਅੱਗੇ 40 ਮਿੰਟ ਲੇਟ ਸੀ, ਹੁਣ ਤਕਰੀਬਨ 1 ਘੰਟਾ ਨਗਰ ਕੀਰਤਨ ਹੈ ਜਿਹੜਾ ਉਹ ਲੇਟ ਹੋ ਗਿਆ। ਲੇਟ ਵੀ ਆਪਾਂ ਕੱਢਾਂਗੇ। ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰ ਹੋ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਕੇ ਸਤਿਗੁਰਾਂ ਦੇ ਦਰ ਘਰ ਦੀਆਂ ਅਸੀਸਾਂ ਬਖਸ਼ਿਸ਼ਾਂ ਦੇ ਪਾਤਰ ਬਣਨਾ। ਬਹੁਤ ਬਹੁਤ ਧੰਨਵਾਦ ਯਾਦੂ ਕੰਪਿਊਟਰ ਜੀ, ਉਹਨਾਂ ਦੇ ਪਰਿਵਾਰ ਦਾ ਵੀ ਧੰਨਵਾਦ, ਸਾਡੇ ਅੰਕਲ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਸਤਿਗੁਰਾਂ ਦੇ ਨਮਸਕਾਰ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਦਰ ਘਰ ਦੀਆਂ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਆਪਾਂ ਸਫਲਾ ਕਰ ਰਹੇ ਹਾਂ। ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀ ਭਰ ਕੇ ਨਾਲ ਨਾਲ ਚੱਲਣ ਦੀ ਖੇਚਲਾ ਕਰੋ ਭਾਈ। ਮੱਥਾ ਟੇਕ ਕੇ ਨਹੀਂ ਕਿ ਆਪਾਂ ਆਪਣੇ ਘਰਾਂ ਨੂੰ ਚੱਲ ਜਾਣਾ, ਅੱਗੇ ਨਾਲ ਨਾਲ ਹੋ ਕੇ ਗੁਰੂ ਕੇ ਪਾਵਨ ਪਵਿੱਤਰ ਦਰਬਾਰਾਂ ਦੇ ਵਿੱਚ ਹਾਜ਼ਰੀ ਭਰ ਕੇ। ਸੋ ਅਗਲਾ ਪੜਾਅ ਜਿਹੜਾ ਉਹ ਪੱਪੂ ਸਰਪੰਚ ਜੀ, ਉਹਨਾਂ ਦੇ ਘਰ ਕੋਲੇ ਸਰਦਾਰ ਸੁਰਜੀਤ ਸਿੰਘ ਜੀ ਸਰਪੰਚ ਢਾਣੀਆਂ ਵਾਲੀ ਸੰਗਤ ਤੇ ਇਸ ਸਮੁੱਚੇ ਗਿਆਨੀ ਜੋਗਿੰਦਰ ਸਿੰਘ ਜੀ ਉਹਨਾਂ ਦੇ ਘਰਾਂ ਕੋਲੇ ਜਿਹੜਾ ਪੜਾਅ ਉਹ ਹੋਏਗਾ, ਉੱਥੇ ਆਪਾਂ ਢਾਡੀ ਇੱਥੇ ਕੋਲੋਂ ਗੁਰੂ ਕਾ ਇਤਿਹਾਸ ਸਰਵਣ ਕਰਾਂਗੇ। ਸਰਦਾਰ ਸੁਖਦੇਵ ਸਿੰਘ ਜੀ ਬਰਾੜ ਸਾਹਿਬ, ਉਹਨਾਂ ਦਾ ਵੀ ਧੰਨਵਾਦ ਜੋ ਸਤਿਗੁਰਾਂ ਨੂੰ ਨਮਸਕਾਰ ਕਰਨ ਵਾਸਤੇ ਖਲੋ ਕੇ ਆਪਣੇ ਪਰਿਵਾਰ ਦੀ ਹਾਜ਼ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਲਵਾ ਰਹੇ ਨੇ। ਸਰਦਾਰ ਸੁਖਦੇਵ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਬੜੇ ਪਿਆਰ ਦੇ ਨਾਲ ਨਾਂ ਦੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਬਰਾੜ ਸਾਹਿਬ, ਦਾਸ ਨੇ ਇਹਨਾਂ ਦਾ ਬਹੁਤ ਚਿਰ ਡਿਪੂ ਚਲਾਇਆ, ਡਿਪੂ ਤੇ ਆਪਣੀਆਂ ਸੇਵਾਵਾਂ ਵੀ ਦਿੱਤੀਆਂ। ਸਰਦਾਰ ਸੁਖਦੇਵ ਸਿੰਘ ਜੀ ਬਰਾੜ ਸਾਹਿਬ, ਉਹਨਾਂ ਦੇ ਡਿਪੂ ਨੂੰ ਜੋ ਦਾਸ ਬੜੇ ਪੁਰਾਣੀ ਸਮੇਂ ਗੱਲ ਕਰਦਾ, 25-30 ਸਾਲਾਂ ਦੀ ਗੱਲ ਕਰਦਾ, ਉਦੋਂ ਇਹਨਾਂ ਦਾ ਡਿਪੂ ਦੇ ਸੇਵਾਵਾਂ ਨੇ ਜਿਹੜੀਆਂ ਉਹ ਦਾਸ ਦਿੰਦਾ ਰਿਹਾ। ਧੰਨਵਾਦ ਸਰਦਾਰ ਸੁਖਦੇਵ ਸਿੰਘ ਜੀ ਬਰਾੜ ਸਾਹਿਬ, ਸਾਡੇ ਅੰਕਲ ਜੀ ਬੜਾ ਮਾਨ ਸਨਮਾਨ ਦਿੰਦੇ ਨੇ। ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰ ਹੋ ਕਰਕੇ ਜੋ ਆਪਣੇ ਪਰਿਵਾਰ ਦੀ ਹਾਜ਼ਰੀ ਲਵਾ ਰਹੇ ਨੇ। ਬੋਲੇ ਸੋ ਨਿਹਾਲ। ਮੇਰੇ ਅੰਕਲ ਜੀ ਵੱਲੋਂ ਦਾਸ ਦਾ ਮਾਨ ਜਾਂਦਾ ਹੋਇਆ ਬੇਅੰਤ ਮਾਨ ਦੇ ਨਾਲ ਨਵਾਜ਼ ਕੇ ਨੇ, ਧੰਨਵਾਦ। ਅੱਗੇ ਜੋ ਅਗਲੇ ਪੜਾਅ ਤੇ ਚੇਤਨ ਰਾਮ ਜੀ ਭੂਰਾ, ਜੋ ਪੀਟੀਸੀ ਨਿਊਜ਼ ਚੈਨਲ ਦੇ ਐਡੀਟਰ ਨੇ, ਉਹਨਾਂ ਦੇ ਵੱਲੋਂ ਜੋ ਅੱਗੇ ਲਾਈਵ ਹੈ ਜਿਹੜਾ ਉਹ ਦਿਖਾਇਆ ਜਾਵੇਗਾ। ਪੀਟੀਸੀ ਨਿਊਜ਼ ਦੀ ਜੋ ਪ੍ਰੈਸ ਰਿਪੋਰਟ ਮੇਰੇ ਸਤਿਕਾਰਯੋਗ ਚੇਤਨ ਰਾਮ ਜੀ ਭੂਰਾ, ਮਲੋਟ ਦੇ ਵਿੱਚ ਜਗਬਾਣੀ ਅਜੀਤ ਅਖਬਾਰ ਦੇ ਜੋ ਪ੍ਰੈਸ ਰਿਪੋਰਟਰ ਨੇ, ਉਹ ਅੱਗੇ ਆਪਾਂ ਨੂੰ ਪੀਟੀਸੀ ਰਾਹੀਂ ਆਪਣੀਆਂ ਸੇਵਾਵਾਂ ਨੇ ਜਿਹੜੀਆਂ ਉਹ ਅੱਗੇ ਦੇਣਗੇ। ਉਹਨਾਂ ਦਾ ਵੀ ਧੰਨਵਾਦ ਚੇਤਨ ਰਾਮ ਜੀ ਭੂਰਾ, ਜਿਨ੍ਹਾਂ ਨੇ ਸਤਿਗੁਰਾਂ ਦੇ ਪਾਵਨ ਪਵਿੱਤਰ ਨਗਰ ਕੀਰਤਨ ਵਿੱਚ ਹਾਜ਼ਰੀ ਭਰੀਆਂ। ਸਾਰੀਆਂ ਸੰਗਤਾਂ, ਯਾਦਵ ਪਰਿਵਾਰ, ਯਾਦਵ ਮਸ਼ੀਨਰੀ ਸਟੋਰ ਵਾਲੇ, ਉਹਨਾਂ ਦਾ ਪਰਿਵਾਰ ਅੱਗੇ ਹਾਜ਼ਰੀ ਲਵਾ ਰਿਹਾ, ਉਹਨਾਂ ਦਾ ਵੀ ਧੰਨਵਾਦ। ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਨਗਰ ਕੀਰਤਨ ਥੋੜਾ ਥੋੜਾ ਤੋਰੀ ਚੱਲਿਆ ਕਰੋ ਰਛਪਾਲ ਸਿੰਘ ਜੀ।
ਸੰਗਤਾਂ ਮੱਥਾ ਵੀ ਟੇਕ ਲੈਣਗੀਆਂ, ਤਾਂ ਕਿ ਗੁਰੂ ਕੀ ਸੰਗਤ ਨਮਸਕਾਰ ਕਰਕੇ ਅੱਗੇ ਪੜਾਵਾਂ ਤੇ ਚੱਲ ਕੇ ਆਪਾਂ ਢਾਡੀ ਜਥੇ ਕੋਲੋਂ ਲਾਹਾ ਲਵਾਂਗੇ। ਅਗਲੇ ਪੜਾਵਾਂ ਤੱਕ ਨਾਲ ਚੱਲਣ ਦੀ ਖੇਚਲਾ ਕਰਿਆ ਕਰੋ, ਤਾਂ ਕਿ ਸਾਡੀ ਹਾਜ਼ਰੀ ਗੁਰੂ ਤੇਗ ਬਹਾਦਰ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਲੱਗ ਸਕੇ। ਸ਼ਹੀਦੀ ਗੁਰਪੁਰਬ, ਇਹ ਜਿਹੜਾ ਸ਼ਹੀਦੀ ਨਗਰ ਕੀਰਤਨ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ 350 ਸਾਲਾ ਮਹਾਨ ਸ਼ਹੀਦੀ ਨੂੰ ਸਮਾਪਤੀ ਨੂੰ ਸਮਰਪਿਤ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਗੁਰਿਆਈ ਗੁਰਪੁਰਬ ਨੂੰ ਸਮਰਪਿਤ, ਇਹ ਸਾਂਝੇ ਤੌਰ ਤੇ 350 ਸਾਲੇ ਦੇ ਰੂਪ ਵਿੱਚ ਹੀ ਸਾਰੇ ਪ੍ਰੋਗਰਾਮ ਨੇ ਜਿਹੜੇ, ਚਾਹੇ ਉਹ ਗੁਰੂ ਸਾਹਿਬਾਨਾਂ ਦਾ ਜਨਮ ਦਿਨ ਹੈ, ਚਾਹੇ ਸ਼ਹੀਦੀ ਦਿਹਾੜੇ ਨੇ, ਚਾਹੇ ਹੋਰ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜੇ ਨੇ, ਜਾਂ ਕੋਈ ਹੋਰ ਸਮਾਗਮ ਹੈ, ਇਹ ਸਾਰੇ ਸਮਾਗਮ 350 ਸਾਲਾ ਮਹਾਨ ਸ਼ਹੀਦੀ ਸਮਾਪਤੀ ਸਮਰਪਿਤ ਹੋ ਰਹੇ ਨੇ। ਕਿਰਪਾ ਕਰਨ ਵਾਲਾ ਸਾਰੀਆਂ ਸੰਗਤਾਂ ਦਾ ਧੰਨਵਾਦ ਜੋ ਗੁਰੂ ਦੇ ਮਹਾਨ ਦਰਬਾਰ ਦੇ ਵਿੱਚ ਹਾਜ਼ਰੀ ਲਵਾ ਕੇ ਆਪਣਾ ਜੀਵਨ ਸਫਲਾ ਕਰ ਰਹੇ ਨੇ। ਅੱਗੇ ਲੰਘੀ ਚੱਲੋ ਜੀ। ਥੋੜਾ ਥੋੜਾ ਨਗਰ ਕੀਰਤਨ। ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਉਹ ਸਹਿਜੇ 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 ਚੱਲਣ ਦੀ ਕਿਰਪਾਲਤਾ ਕਰਿਆ ਕਰੋ, ਤਾਂ ਕਿ ਸਮਾਂ ਵੀ ਜਿਹੜਾ ਉਹ ਘੱਟ ਲੱਗੇ ਤੇ ਸਮੇਂ ਦੀ ਸਮਾਪਤੀ ਹੈ ਜਿਹੜੀ ਉਹ ਸਮੇਂ ਸਿਰ ਹੋ ਸਕੇ, ਤਾਂ ਕਿ ਭੈਣਾਂ, ਵੀਰ, ਛੋਟੇ ਛੋਟੇ ਬੱਚੇ ਹਾਜ਼ਰੀ ਭਰ ਰਹੇ ਨੇ। ਸਾਰਿਆਂ ਦਾ ਧੰਨਵਾਦ। ਤੇ ਸਾਰੇ ਢਾਡੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਰੱਖੇ ਹੋਏ ਸ੍ਰੀ ਅਖੰਡ ਸਾਹਿਬ ਜੀ ਦੇ ਭੋਗ 24 ਤਰੀਕ ਨੂੰ ਪੈਣਗੇ। 24 ਤਰੀਕ ਨੂੰ ਭੋਗ ਤੇ ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਨੀ ਹੈ। ਗੁਰੂ ਕੇ ਲੰਗਰ ਪੁੰਨ ਵਰਤਣਗੇ। ਭਾਈ ਮੱਖਣ ਸਿੰਘ ਜੀ ਫੌਜੀ ਆਪਾਂ ਨੂੰ ਕਥਾ ਦੇ ਨਾਲ ਨਿਹਾਲ ਕਰਨਗੇ। ਸਮੂਹ ਮੇਰੇ ਕਲੱਬ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਅਰੇਂਜਮੈਂਟ ਕਰਕੇ ਇੱਥੇ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀ ਲਵਾਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਕਲੱਬ ਵੱਲੋਂ ਕਲੱਬ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਓ, ਬੜੇ ਪਿਆਰ ਸ਼ਰਧਾ ਭਾਵਨਾ ਦੇ ਨਾਲ ਸਤਿਗੁਰਾਂ ਨੂੰ ਨਮਸਕਾਰ ਕਰਕੇ ਸਹਾਰਾ ਜਨ ਸੇਵਾ ਕਲੱਬ, ਉਹਨਾਂ ਦੇ ਵੀਰਾਂ ਦਾ, ਉਹਨਾਂ ਦੇ ਵਲੰਟੀਅਰਾਂ ਦਾ ਬਹੁਤ ਬਹੁਤ ਧੰਨਵਾਦ।
ਆ ਗਿਆ।
ਸਹਾਰਾ ਜਨ ਕਲੱਬ, ਉਹਨਾਂ ਦੇ ਸਮੁੱਚੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਓ, ਬੜੇ ਪਿਆਰ ਸ਼ਰਧਾ ਨਾਲ ਅੱਗੇ ਪੜਾਅ ਜਿਹੜਾ ਆ ਗਿਆ, ਉਸ ਪੜਾਅ ਤੇ ਬਹੁਤ ਵੱਡਾ ਇਕੱਠ ਹੈ। ਉਸ ਪੜਾਅ ਤੇ ਆਪਾਂ ਗੁਰੂ ਕੇ ਪਾਵਨ ਪਵਿੱਤਰ ਇਤਿਹਾਸ ਵਿੱਚੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਭਾਈ ਮੱਖਣ ਸਿੰਘ ਜੀ ਫੌਜੀ ਸਾਹਿਬ ਹੋਰਾਂ ਨੂੰ, ਉਹ ਆ ਕੇ 2-4 ਮਿੰਟ ਆਪਣੀ ਹਾਜ਼ਰੀ ਲਵਾਉਣਗੇ। ਉਸ ਤੋਂ ਬਾਅਦ ਜਿਹੜਾ ਢਾਡੀ ਜਥਾ ਹੈ, ਇਹ ਹਾਜ਼ਰੀ ਭਰੇਗਾ, ਕਿਉਂਕਿ ਅੱਗੇ ਆਪਾਂ ਨੂੰ ਸਮਾਂ ਲੱਗ ਜਾਣਾ। ਢਾਡੀ ਵਾਲੀਆਂ ਵੀ ਸੰਗਤਾਂ ਨੇ ਆਉਣਾ, ਕਿਉਂਕਿ ਅਸੀਂ ਇਹ ਸਾਡੀ ਹਾਜ਼ਰੀ ਲੱਗੀ, ਬਸ ਇਹਨਾਂ ਨੇ ਹਾਜ਼ਰੀ ਲਾ ਲਈ ਤੇ ਮੇਰੀ ਹਾਜ਼ਰੀ ਇੱਕੋ ਹੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਕੌਮ ਦੇ ਬੜੇ ਮਹਾਨ ਵਿਦਵਾਨ, 10 ਲੱਖ ਤੱਕ ਦੇ ਗੁਰੂ ਸੇਵਾ ਕਰਦਾ ਗੁਰੂ ਦੇ ਪਾਤਸ਼ਾਹ ਦਾ ਦੁਬਾਰਾ।
ਗੁਰੂ ਕੇ ਪਾਵਨ ਪਵਿੱਤਰ ਦਰਬਾਰ ਵਿੱਚ ਹਾਜ਼ਰ ਹੋਏ ਨੇ, ਧੰਨਵਾਦ। ਗੁਰੂ ਮਹਾਰਾਜ ਕਿਰਪਾ ਕਰਨ, ਸਤਿਗੁਰੂ ਹਾਜ਼ਰੀਆਂ ਲੇਖੇ ਵਿੱਚ ਲਾਉਣ ਮਹਾਰਾਜ ਕਿਰਪਾ ਕਰਨ ਮਹਾਰਾਜ, ਹਾਜ਼ਰੀ ਲੇਖੇ ਵਿੱਚ ਲਾ ਕੇ
ਕਿਵੇਂ ਵੱਡੇ ਬਣਾ ਦੇਗਾ?
ਸਾਡੇ ਸਤਿਕਾਰਯੋਗ ਸ਼ਿੰਦਰਪਾਲ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਤੇ ਬੜੀ ਕਿਰਪਾ ਹੈ, ਜਿਨ੍ਹਾਂ ਦੀਆਂ ਸਾਰੀਆਂ ਬੇਟੀਆਂ ਜਿਹੜੀਆਂ ਸਰਕਾਰੀ ਜੌਬ ਤੇ ਨੇ, ਸ਼ਿੰਦਰਪਾਲ ਸਿੰਘ ਜੀ ਚੇਅਰਮੈਨ ਮਾਸਟਰ, ਸ਼ਿੰਦਰਪਾਲ ਜੀ ਦਾ ਧੰਨਵਾਦ, ਜੋ ਆਪਣੇ ਪਰਿਵਾਰ ਦੀ ਹਾਜ਼ਰੀ ਲਵਾਉਂਦਿਆਂ ਹੋਇਆਂ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਬੇਅੰਤ ਮਾਇਆ ਦੇ ਨਾਲ ਨਿਵਾਜ਼ਦੇ ਨੇ, ਧੰਨਵਾਦ। ਮੇਰੇ ਸਤਿਕਾਰਯੋਗ ਬਾਬਾ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਇਹਨੂੰ ਲਗਾਓ ਟੈਂਪੂ ਵਾਲੇ ਨੂੰ ਜੀ।
ਉੱਥੋਂ ਭਰ ਲੈ ਕਾਕੇ, ਇੱਥੋਂ ਭਰ ਲੈ, ਜੱਗ ਭਰ ਲਿਆ।
ਆਓ।
ਉੱਥੋਂ ਜੱਗ ਮੰਗ ਲੈ। ਜੱਗ ਭਰ ਕੇ ਇਹਨੂੰ ਬਾਬਿਆਂ ਨੂੰ ਪਿਆਉਣਾ, ਉਹ ਜੱਗ ਭਰ ਕੇ।
ਭਾਈ ਰੂਪੇ ਵਾਲੇ ਦਾ ਢਾਡੀ ਜਥਾ ਆਪਾਂ ਨੂੰ ਇਸ ਪੜਾਅ ਤੇ ਨਿਹਾਲ ਕਰੇਗਾ। ਇਸ ਪੜਾਅ ਤੇ ਵਾਲੀਆਂ ਸੰਗਤਾਂ ਦਾ, ਜਿਨ੍ਹਾਂ ਨੇ ਸਵਾਗਤੀ ਗੇਟ ਬਣਾ ਕੇ ਸਤਿਗੁਰਾਂ ਦਾ ਸਤਿਕਾਰ ਕੀਤਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਕਿਰਪਾ ਕਰਨ, ਕਿਉਂਕਿ ਸਤਿਗੁਰਾਂ ਦਾ ਸਮਾਗਮ ਬਿਲਕੁਲ ਜਿੰਨਾ ਮਰਜ਼ੀ ਕਰ ਲਈਏ, ਸਤਿਗੁਰ ਮਹਾਰਾਜ ਪ੍ਰਵਾਨ ਕਰ ਲੈਂਦੇ ਆ। ਸਤਿਗੁਰ ਮਹਾਰਾਜ ਦਾ ਜਿੰਨਾ ਵੱਧ ਸਤਿਕਾਰ ਕਰਾਂਗੇ ਜ਼ਮਾਨੇ ਦੇ ਵਿੱਚ ਆਪਣਾ ਉਸ ਤੋਂ ਵੱਧ ਸਤਿਕਾਰ ਆ ਜਿਹੜਾ ਇਹ ਹੋਣਾ। ਸਵਾਗਤੀ ਗੇਟ ਬਣਾ ਕੇ ਤੇ ਜਨ ਸਹਾਰਾ ਕਲੱਬ ਉਹਨਾਂ ਦੇ ਵੀਰਾਂ ਵੱਲੋਂ ਜਾਂ ਸੰਗਤਾਂ ਵੱਲੋਂ ਇਹ ਸਵਾਗਤੀ ਗੇਟ ਬਣਾਇਆ ਗਿਆ। ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਕਰੋ ਜੀ ਨਗਰ ਕੀਰਤਨ ਵਾਸਤੇ ਆਪਾਂ ਜਥਾ ਲਾਵਾਂਗੇ। ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਚੱਲਣ ਦੀ ਕਿਰਪਾਲਤਾ ਕਰੋ। ਆਪਾਂ ਅੱਗੇ ਥੋੜਾ ਜਿਹਾ ਲੇਟ ਨਗਰ ਕੀਰਤਨ ਚੱਲ ਰਿਹਾ ਹੈ, ਜੇ ਆਪਾਂ ਇਸ ਤਰ੍ਹਾਂ ਰੁਕਦੇ ਰਹੇ ਤਾਂ ਨਗਰ ਕੀਰਤਨ ਵੀ ਥੋੜਾ ਜਿਹਾ ਲੇਟ ਹੋ ਜਾਣਾ। ਆਪਾਂ ਆਪਣੀਆਂ ਸੇਵਾਵਾਂ ਸਤਿਗੁਰਾਂ ਨੂੰ ਅਰਪਣ ਕਰੀਏ। ਨਮਸਕਾਰ ਕਰਕੇ ਪੜਾਅ ਤੇ ਸਾਰੀਆਂ ਸੰਗਤਾਂ ਨੇ ਨਮਸਕਾਰ ਉੱਥੇ ਕਰਨੇ ਆ ਤੇ ਸਤਿਗੁਰਾਂ ਦੇ ਦਰੋਂ ਘਰੋਂ ਨਵਾਜੇ ਹੋਏ ਢਾਡੀ ਇੱਥੇ ਆਪਾਂ ਨੂੰ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਨਿਹਾਲ ਕਰਨਗੇ। ਸਹਾਰਾ ਜਨ ਸੇਵਾ ਕਲੱਬ ਅਤੇ ਢਾਡੀ ਦੀਆਂ ਸਾਰੀਆਂ ਪਰਿਵਾਰਾਂ ਸਹਿਯੋਗ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਸਤਿਗੁਰਾਂ ਨੂੰ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਜੀ ਆਇਆਂ ਆਖਿਆ ਜਾਂਦਾ ਹੈ। ਸਰਦਾਰ ਸੁਖਜੀਤ ਸਿੰਘ ਜੀ ਅਤੇ ਪੱਪੂ ਸਰਪੰਚ ਜੀ ਇਸ ਨਗਰ ਖੇੜੇ ਦੀ ਚੜ੍ਹਦੀ ਕਲਾ ਵਾਸਤੇ ਸਹਾਰਾ ਜਨ ਸੇਵਾ ਕਲੱਬ ਉਹਨਾਂ ਵੱਲੋਂ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਬਹੁਤ ਬਹੁਤ ਹੀ ਧੰਨਵਾਦ। ਸਮੁੱਚੀ ਢਾਣੀ ਦੀਆਂ ਸੰਗਤਾਂ ਅਤੇ ਸਹਾਰਾ ਜਨ ਸੇਵਾ ਕਲੱਬ, ਇਹਨਾਂ ਦੇ ਕਲੱਬ ਵੱਲੋਂ ਗੁਰੂ ਕੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਸਹਾਰਾ ਜਨ ਸੇਵਾ ਕਲੱਬ ਇਹਨਾਂ ਵੱਲੋਂ ਗੇਟ ਬਣਾਇਆ ਗਿਆ। ਬਹੁਤ ਵੱਡਾ ਇਕੱਠ ਭਾਈ, ਧੰਨਵਾਦ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਵੱਲੋਂ ਇੱਥੇ ਜਲ ਪਾਣੀ ਦੀ ਸੇਵਾ ਹੋਣੀ ਆ। ਤੁਸੀਂ ਜਲ ਪਾਣੀ ਛਕ ਲੈਣਾ, ਆਪਾਂ ਢਾਡੀ ਇੱਥੇ ਕੋਲੋਂ ਲਾਹਾ ਜਿਹੜਾ ਉਹ ਪ੍ਰਾਪਤ ਕਰਾਂਗੇ। ਆਓ, ਸਮਾਂ ਬਹੁਤ ਘੱਟ ਆਪਣੇ ਕੋਲੇ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਮੁੱਚੀਆਂ ਸੰਗਤਾਂ ਦਾ, ਸਹਾਰਾ ਜਨ ਸੇਵਾ ਕਲੱਬ ਵਾਲੇ ਵੀਰਾਂ ਦਾ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਜੋ ਇਸ ਪੜਾਅ ਤੇ ਭਾਈ ਗੁਰਚਰਨ ਸਿੰਘ ਜੀ ਚੰਨ, ਉਹਨਾਂ ਦਾ ਢਾਡੀ ਜਥਾ ਆਪਾਂ ਨੂੰ 10 ਮਿੰਟਾਂ ਵਾਸਤੇ ਨਿਹਾਲ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਪਿਛਲੇ ਪੜਾਵਾਂ ਤੇ ਸਮੁੱਚੀਆਂ ਸੰਗਤਾਂ ਨੂੰ ਤਾਰਦੇ ਹੋਏ ਇਸ ਪੜਾਅ ਤੇ ਪਹੁੰਚੇ ਹੈ। ਬਹੁਤ ਬਹੁਤ ਧੰਨਵਾਦ ਇਸ ਪੜਾਅ ਵਾਲੀਆਂ ਸੰਗਤਾਂ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਇਹ ਪੜਾਅ ਸਜਾ ਕੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਬਹੁਤ ਧੰਨਵਾਦ ਗੁਰੂ ਸਾਹਿਬ ਦੇ ਪੰਜ ਪਿਆਰੇ ਸਾਹਿਬਾਨਾਂ ਦਾ, ਸਮੁੱਚੀ ਸੰਗਤ ਦਾ। ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਨਗਰ ਕੀਰਤਨ ਇਸ ਪੜਾਅ ਤੇ ਪਹੁੰਚਿਆ। ਵਿੱਚ ਪਾਲਕੀ ਦੇ ਜੋ ਵੀ ਸੇਵਾਵਾਂ ਨਿਭਾ ਰਹੇ ਨੇ, ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਸਮੁੱਚੇ ਸੇਵਾਦਾਰਾਂ ਦਾ, ਡਰਾਈਵਰ ਵੀਰਾਂ ਦਾ। ਭਾਈ ਹਰਨੇਕ ਸਿੰਘ ਜੀ ਕਲਿਆਣਾ, ਜਿਨ੍ਹਾਂ ਦਾ ਸਾਊਂਡ ਵੀ ਬਹੁਤ ਵਧੀਆ ਹੈ। ਭਾਈ ਮੰਗਾ ਸਿੰਘ ਜੀ ਕਲਿਆਣਾ, ਜਿਨ੍ਹਾਂ ਦਾ ਸਾਊਂਡ ਇਹ ਨਗਰ ਕੀਰਤਨ ਦੇ ਨਾਲ ਸੇਵਾਵਾਂ ਨਿਭਾ ਰਹੇ ਨੇ, ਸਤਿਗੁਰੂ ਪਾਤਸ਼ਾਹ ਇਸੇ ਤਰ੍ਹਾਂ ਉਹਨਾਂ ਤੇ ਬਰਕਤਾਂ ਬਣਾਈ ਰੱਖੇ। ਇੱਕ ਮੇਰੀ ਸਮੁੱਚੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਨਿਭਾਓ ਹਾਜ਼ਰੀਆਂ। ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਇਤਿਹਾਸ ਚੱਲ ਰਿਹਾ ਭਾਈ। ਧਿਆਨ ਦਿਓ ਕਿ ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਆਉਂਦੇ ਸਾਲ ਤੱਕ, ਅਗਲੀ ਅਰਦਾਸ ਕਰਨ ਤੱਕ ਵੀ, ਸੱਚੇ ਪਾਤਸ਼ਾਹ, ਇਹ ਤੇਰੇ ਨਗਰ ਕੀਰਤਨ ਤੋਂ ਬਖਸ਼ਿਸ਼ਾਂ ਹੋਈਆਂ ਸੀ। ਮੈਂ ਇੰਨੇ ਜਪਜੀ ਸਾਹਿਬ ਦੇ ਪਾਠ ਕੀਤੇ ਹੈ, ਮੈਂ ਇੰਨੇ ਮੂਲ ਮੰਤਰ ਦੇ ਪਾਠ ਕੀਤੇ ਹੈ, ਮੈਂ ਸਦਾ ਲਈ ਗੁਰਮੰਤਰ ਵਾਹਿਗੁਰੂ ਦੇ ਨਾਲ ਜੁੜ ਗਿਆ। ਸਤਿਗੁਰੂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਸਤੇ ਭਾਈ ਆਪਾਂ ਅੱਜ ਤੋਂ ਸ਼ੁਰੂ ਕਰਨਾ ਹੈ। ਕੌਰਾ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰੀਆਂ ਭੈਣਾਂ ਵੱਲੋਂ, ਛੋਟੇ ਬੱਚਿਆਂ ਵੱਲੋਂ। ਸਤਿਗੁਰੂ ਪਾਤਸ਼ਾਹ ਛੋਟੇ ਬੱਚਿਆਂ ਨੂੰ ਵਿੱਦਿਆ ਦਾ ਦਾਨ, ਭੈਣਾਂ ਦੇ ਪਰਿਵਾਰਾਂ ਵਿੱਚ ਨਿਮਰਤਾ, ਇਤਫਾਕ, ਤੰਦਰੁਸਤੀ ਦੀਆਂ ਦਾਤਾਂ, ਵੀਰਾਂ ਦੇ ਪਰਿਵਾਰਾਂ ਦੇ ਵਿੱਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਮਾਈ ਵਿੱਚ ਵਾਧਾ, ਹਰ ਸਾਡੇ ਬਜ਼ੁਰਗਾਂ ਨੂੰ ਇਹ ਅਰੋਗਤਾ, ਸਤਿਗੁਰੂ ਪਾਤਸ਼ਾਹ ਸਾਰਿਆਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰਨ। ਆਓ ਉੱਥੇ ਲਿਆਓ ਸੁਰਤੀਆਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੇ, ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਨੇ ਉਹ ਡਿਊਟੀ ਲਾ ਦਿੱਤੀ ਜਿਹੜੀ ਬਹੁਤ ਛੋਟੀ ਉਮਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਪਣੇ ਪਿਤਾ ਤੋਂ ਬਖਸ਼ਿਸ਼ਾਂ ਲਈਆਂ। ਉਹ ਕਿਹੜੀਆਂ ਬਖਸ਼ਿਸ਼ਾਂ ਸੀ ਕਿ ਜਦੋਂ ਸਤਿਗੁਰੂ ਪਾਤਸ਼ਾਹ ਗੁਰਜੀਤ ਸਿੰਘ ਸਰਪੰਚ ਸਾਹਿਬ ਦੇ ਪਰਿਵਾਰ ਵੱਲੋਂ ਸਤਿਗੁਰੂ ਪਾਤਸ਼ਾਹ ਇਸੇ ਤਰ੍ਹਾਂ ਸੇਵਾਵਾਂ ਨਿਭਾਉਣ ਦਾ ਬਲ ਬਖਸ਼ਣ, ਮੱਤ ਕਮੰਤ ਬਖਸ਼ਿਸ਼ ਕਰਨ। 100 ਰੁਪਈਆ ਸਰਦਾਰ ਸੁਰਜੀਤ ਸਿੰਘ ਜੀ ਸਰਪੰਚ ਸਾਹਿਬ, ਜਿੱਥੇ ਘਰ ਦੀ 100 ਰੁਪਈਆ, ਉੱਥੇ ਸੁਖਦੇਵ ਸਿੰਘ ਜੀ ਸਾਹਿਬ ਨੇ ਵੀ 100 ਰੁਪਈਆ ਮਾਣ ਕਰਕੇ ਰਹੇ ਨੇ।
ਜਾ ਲੈ ਜਾ ਫਿਰ ਲੱਡੂ ਵੀ ਲਿਆ ਦੇ। ਇੱਕ ਇੱਕ ਤੇਰੇ ਬਾਪੂ ਨੂੰ ਲਿਆ ਦੀ, ਇੱਕ ਤੇਰੇ ਬਾਪੂ ਨੂੰ ਲਿਆ ਦੇ।
ਸਤਿਗੁਰੂ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ, ਕਮਾਈ ਚ ਵਾਧਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ। ਭਾਈ, ਇਹ ਜਿਹੜੀਆਂ ਸੇਵਾਵਾਂ ਹੁੰਦੀਆਂ, ਸਾਡੇ ਦੁਨੀਆ ਭਰ ਦੇ ਵਿੱਚ ਦੋ ਸਾਹ ਹੋਏ ਆ, ਇੱਕ ਮੱਖਣ ਸਾਹ ਲੁਹਾਣਾ ਤੇ ਇੱਕ ਲੱਖੀ ਸਾਹ ਬੰਜਾਰਾ, ਜਿਨ੍ਹਾਂ ਨੇ ਗੁਰੂ ਘਰ ਦੀਆਂ ਵੱਡੀਆਂ ਸੇਵਾਵਾਂ ਭੇਟਾ ਕੀਤੀਆਂ ਤੇ ਵੱਡੀਆਂ ਦੌਲਤਾਂ ਧਨ ਦੌਲਤ ਦੇ ਮਾਲਕ ਬਣੇ। ਆਓ, ਮੈਂ ਬੇਨਤੀ ਕਰ ਰਿਹਾ ਸੀ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਬੜੀ ਛੋਟੀ ਉਮਰ ਹੈ। ਇੱਕ ਸਮੇਂ ਇੱਕ ਗਰੀਬ ਬੱਚਾ ਜਿਹਦੇ ਤਨ ਦੇ ਉੱਤੇ ਕੱਪੜਾ ਵੀ ਨਹੀਂ ਸੀ, ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਆਏ ਤੇ ਉਹਨਾਂ ਨੇ ਆਪਣੀ ਪੁਸ਼ਾਕ ਲਾਹ ਕੇ ਉਸ ਬੱਚੇ ਦੇ ਗਲ ਵਿੱਚ ਪਹਿਨਾ ਦਿੱਤੀ। ਆਪ ਨੰਗੇ ਪਿੰਡੇ ਜਦੋਂ ਮਾਤਾ ਜੀ ਦੇ ਕੋਲੇ ਆਏ ਤੇ ਮਾਤਾ ਜੀ ਨੇ ਸ਼ਿਕਾਇਤ ਕੀਤੀ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਛਾਤੀ ਦੇ ਨਾਲ ਲਾ ਕੇ ਕਿਹਾ, ਉਹ ਕਹਿੰਦੇ ਅੱਜ ਤੇ ਇੱਕ ਬੱਚੇ ਦਾ ਤਨ ਢੱਕਿਆ, ਕੋਈ ਸਮਾਂ ਆਊਗਾ ਇਹ ਸਾਰੇ ਹਿੰਦੁਸਤਾਨ ਦੀ ਚਿੱਟੀ ਚਾਦਰ ਬਣ ਕੇ ਸਾਰਿਆਂ ਦੇ ਧਰਮ ਦੀ ਖਾਤਰ ਇਹ ਸਾਰਿਆਂ ਦਾ ਤਨ ਢੱਕਣਗੇ, ਸਾਰਿਆਂ ਦੀ ਪੱਤ ਢੱਕਣਗੇ। ਅੱਜ ਉਹ ਸਮਾਂ ਆ ਗਿਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਡਿਊਟੀ ਲਾ ਦਿੱਤੀ ਹੈ। ਅੱਗੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਬੇਟਾ, ਜਿਨ੍ਹਾਂ ਦੇ ਪਿਤਾ ਸ਼ਹੀਦ ਹੋ ਜਾਣ, ਉਹ ਬੱਚੇ ਯਤੀਮ ਹੋ ਜਾਇਆ ਕਰਦੇ ਆ, ਉਹਨਾਂ ਦੀਆਂ ਮਾਵਾਂ ਵਿਧਵਾ ਹੋ ਜਾਇਆ ਕਰਦੀਆਂ। ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਨੇ ਜਦੋਂ ਮੋੜ ਕੇ ਜਵਾਬ ਦਿੱਤਾ, ਪਿਤਾ ਜੀ, ਜੇ ਲੱਖਾਂ ਪੁੱਤ ਯਤੀਮ ਹੋਣ ਤੋਂ ਬਚਦੇ ਆ ਤੇ ਮੈਂ ਯਤੀਮ ਹੋ ਜਾਵਾਂ, ਕੋਈ ਸੌਦਾ ਮਹਿੰਗਾ ਨਹੀਂ। ਜੇ ਮੇਰੇ ਇਕੱਲੇ ਦੀ ਮਾਂ ਵਿਧਵਾ ਹੁੰਦੀ ਹੈ, ਲੱਖਾਂ ਮਾਵਾਂ ਵਿਧਵਾ ਹੋਣ ਤੋਂ ਬਚਦੀਆਂ, ਤੇ ਕੋਈ ਸੌਦਾ ਮਹਿੰਗਾ ਨਹੀਂ। ਜਦੋਂ ਧੰਨ ਗੋਬਿੰਦ ਰਾਏ ਨੇ ਪਾਤਸ਼ਾਹ ਦੀ ਡਿਊਟੀ ਲਈ ਹੈ, ਅੱਗੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਮੋੜ ਕੇ ਜਵਾਬ ਧੰਨ ਗੋਬਿੰਦ ਰਾਏ ਨੂੰ ਆਹ ਕੁਝ ਕਹਿੰਦੇ ਆ।
ਤੈਨੂੰ ਫੇਸਬੁੱਕ ਤੇ ਐਡ ਕੀਤਾ ਮੈਂ, ਬਲਵਿੰਦਰ ਸਿੰਘ ਵਾਲਾ।
ਸ਼ਾਇਦ ਜਾਂ ਤਾਂ ਮੇਰੇ ਜਵਾਕ ਦੀ ਫੋਟੋ ਲੱਗੀ ਹੋਊਗੀ ਜਾਂ ਬਾਬੇ ਨਾਨਕ ਦੀ ਲੱਗੀ ਹੋਊਗੀ।
ਮੈਂ ਗੁਜਰੀ ਦੇ ਧਾਰਿਆ, ਸਦਕੇ ਮੈਂ ਗੁਜਰੀ ਦੇ ਧਾਰਿਆ, ਨੰਨੇ ਮੁੰਨੇ ਚਾਨਣ ਮਨਾਰਿਆ, ਨੰਨੇ ਮੁੰਨੇ ਚਾਨਣ ਮਨਾਰਿਆ, ਜਾਂ ਦੁਖੀਆਂ ਦੇ ਦੁੱਖਾਂ ਨੂੰ ਨਿਵਾਰਿਆ, ਦੁਖੀਆਂ ਦੇ ਦੁੱਖ ਤੋਂ ਨਿਵਾਰਿਆ, ਰੋਗੀਆਂ ਦਾ ਦੱਸ ਦੇ ਸੀ ਲਾਲ ਤੂੰ, ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ, ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ।
ਸਤਿ ਸ੍ਰੀ ਅਕਾਲ।
ਹਮ ਦੁਖੀ ਮਜ਼ਲੂਮਾਂ ਦੀ ਹਮਾਰਨੀ, ਰੱਖ ਜੰਜੂਆਂ ਤੇ ਚਿੱਟਿਆਂ ਦੀ ਧਰਨੀ, ਰੱਖ ਜੰਜੂਆਂ ਤੇ ਚਿੱਟਿਆਂ ਦੀ ਧਰਨੀ, ਆਪਣੀ ਤਲੀ ਦੇ ਉੱਤੇ ਧਰਨੀ, ਜਿੰਦ ਆਪਣੀ ਤਲੀ ਦੇ ਉੱਤੇ ਧਰਨੀ, ਜਿੰਦ ਆਪਣੀ ਤਲੀ ਦੇ ਉੱਤੇ ਧਰਨੀ। ਮੰਨਦੇ ਹਾਂ ਦੱਸ ਦੇ ਸਕੀਮ ਲਾਲ ਤੂੰ, ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ, ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ। ਹਮ ਦੁਖੀਆਂ ਦੇ ਆਹਾਰਾ ਚ ਭਰੋੜਿਆ,
ਦੁਖੀਆਂ ਦੇ ਹਾਰ ਚੋਂ ਪਰੋਣਿਆ,
ਮਜ਼ਲੂਮਾਂ ਦੀ ਨਦੀ ਦੇ ਵਿੱਚ ਖੋੜਿਆ,
ਮਾਰੀ ਨਦੀ ਦੇ ਵਿੱਚ ਖੋੜਿਆ।
ਤੇਰੀ ਖੇਡਣੇ ਦੀ ਰਾਹ ਰੁੱਤ ਸੋਹਣਿਆ, ਤੇਰੀ ਖੇਡਣੇ ਦੀ ਅਜੇ ਰੁੱਤ ਸੋਹਣਿਆ,
ਖੇਡਣੇ ਦੀ ਰੁੱਤ ਅਜੇ ਸੋਹਣਿਆ।
ਜਾਵੇਗਾ ਜੇ ਹੋਏਗਾ ਯਤੀਮ ਲਾਲ ਤੂੰ,
ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ, ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ।
ਪੂਰਾ ਹੋਊਗਾ ਜੋ ਤੱਕੇਗਾ ਖਵਾਬ ਤੂੰ,
ਪੂਰਾ ਹੋਊਗਾ ਜੋ ਤੱਕਦਾ ਖੁਆਬ ਤੂੰ।
ਦੇ ਦੇਵੀਂ ਇਸ ਗੱਲ ਦਾ ਜਵਾਬ ਤੂੰ,
ਦੇ ਨਾ ਦੇਵੀਂ ਇਸ ਗੱਲ ਦਾ ਜਵਾਬ ਤੂੰ।
ਜ਼ਿੰਮੇਵਾਰੀਆਂ ਦਾ ਰੱਖੇਂਗਾ ਹਿਸਾਬ ਤੂੰ, ਜ਼ਿੰਮੇਵਾਰੀਆਂ ਦਾ ਰੱਖੇਂਗਾ ਹਿਸਾਬ ਤੂੰ,
ਉਹ ਜ਼ਿੰਮੇਵਾਰੀਆਂ ਦਾ ਰੱਖੇਗਾ ਹਿਸਾਬ ਤੂੰ।
ਉਮਰ ਦਾ ਬਿੱਲਿਆ ਬਣੀ ਬਹਾਲ ਤੂੰ,
ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ, ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ, ਮੇਰੀ ਮੌਤ ਬਾਅਦ ਹੋਵੇਗਾ ਯਤੀਮ ਲਾਲ ਤੂੰ।
ਮੇਰੀ ਮੌਤ ਬਾਅਦ ਹੋਵੇਂਗਾ ਯਤੀਮ ਲਾਲ ਤੂੰ। ਸਤਿਗੁਰੂ ਪਾਤਸ਼ਾਹ ਨੇ ਆਪਣੇ ਪੁੱਤਰ ਨੂੰ ਸਮਝਾਇਆ ਤੇ ਸਤਿਗੁਰੂ ਪਾਤਸ਼ਾਹ ਸਾਰੇ ਹਿੰਦੁਸਤਾਨ ਦੀ ਚਾਦਰ ਬਣਨ ਲਈ ਤਿਆਰ ਬਰ ਤਿਆਰ ਹੋਏ। ਇਹ ਜਿਹੜਾ ਨਗਰ ਹੈ, ਵਡਭਾਗਾ ਨਗਰ ਹੈ ਭਾਈ। ਇਸ ਨਗਰ ਦੇ ਵਿੱਚ ਸਭ ਤੋਂ ਜ਼ਿਆਦਾ ਢਾਡੀ ਹੈ। ਢਾਡੀ ਪਰਿਵਾਰ ਨੇ ਬਹੁਤ ਸਾਰਾ ਮਾਨ ਸਨਮਾਨ ਕੀਤਾ। ਮੇਰੇ ਨਾਲ ਸੇਵਾਵਾਂ ਨਿਭਾ ਰਿਹਾ ਭਾਈ ਸ਼ਿਵਰਾਜ ਸਿੰਘ ਜੀ, ਜਿਹਨੂੰ ਤੁਸੀਂ ਪਿਆਰ ਨਾਲ ਗੱਗੀ ਕਹਿੰਦੇ ਹੋ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਅਤੇ ਦੋਵੇਂ ਸਰਪੰਚ ਸਾਹਿਬ ਦੇ ਪਰਿਵਾਰ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ ਇੱਕ ਢਾਡੀ ਬਹੁਤ ਜ਼ਿਆਦਾ ਬੀਹਲਾ ਪਿੰਡ ਦੇ ਵਿੱਚ, ਜਿਨ੍ਹਾਂ ਦੇ ਲਾਇਕ ਪੁੱਤਰ ਸਰਦਾਰ ਲਖਵੀਰ ਸਿੰਘ ਜੀ ਬੀਐਸਐਫ ਦੇ ਨਾਲ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੀ ਇਹ ਕਵਿਤਾ ਸੀ। ਸਾਡੇ ਉਸਤਾਦ ਮੁਖਤਿਆਰ ਸਿੰਘ ਜੀ ਪਠਾਨ ਬੀਹਲਾ ਸਾਹਿਬ, ਜਿਨ੍ਹਾਂ ਨੇ 4-5 ਹਜ਼ਾਰ ਕਵਿਤਾ ਰਿਕਾਰਡਿੰਗ ਤੇ ਰਿਕਾਰਡਿੰਗ ਤੋਂ ਬਿਨਾਂ ਪਤਾ ਨਹੀਂ ਕਿੰਨਾ ਕੁ ਇਤਿਹਾਸ ਲਿਖ ਕੇ ਸੰਗਤ ਦੀ ਝੋਲੀ ਦੇ ਵਿੱਚ ਪਾਇਆ। ਇਹ ਪੜਾਅ ਦਾ ਭਾਈ ਸਮਾਂ ਸਮਾਪਤ ਹੈ। ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਗੁਰੂ ਘਰ ਦੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ, ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਜੀ, ਪੰਜ ਪਿਆਰੇ ਸਾਹਿਬਾਨਾਂ ਦਾ, ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਗੁਰਚਰਨ ਸਿੰਘ ਜੀ ਚਾਹਨਾ।